ਬੱਕਰੀ ਪਾਲਣ ਤੇ ਕਾਰੋਬਾਰ ਕਰਜ਼ਾ, 5 ਤੋਂ 10 ਲੱਖ ਰੁਪਏ ਦਾ ਮਿਲੇਗਾ ਲੋਨ। ਸਬਸਿਡੀ ਦਰ ਆਮ ਕਿਸਾਨਾਂ ਲਈ 50%, ਮਹਿਲਾ ਉਮੀਦਵਾਰਾਂ ਲਈ 75%, ਐਸਸੀ ਐਸਟੀ ਵਰਗ ਲਈ 90%। ਇਸ ਤਰ੍ਹਾਂ ਕਰ ਸਕਦੇ ਹੋ ਅਪਲਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਇਸ ਯੋਜਨਾ ਹੇਠ ਪੰਜਾਬ ਸਰਕਾਰ ਕਿਸਾਨਾਂ ਅਤੇ ਪਿੰਡਾਂ ਦੇ ਨੌਜਵਾਨਾਂ ਨੂੰ ਬੱਕਰੀ ਪਾਲਣ ਲਈ 10 ਲੱਖ ਰੁਪਏ ਤੱਕ ਦਾ ਲੋਨ ਅਤੇ 50 ਤੋਂ 90% ਤੱਕ ਦੀ ਸਬਸਿਡੀ ਦੇ ਰਹੀ ਹੈ। ਜਾਣੋ ਪੂਰੀ ਪ੍ਰਕਿਰਿਆ ਤੇ ਦਸਤਾਵੇਜ਼ ਤੇ ਫਾਇਦੇ। ਪੰਜਾਬ ਵਿੱਚ ਬੱਕਰੀ ਪਾਲਣ ਲੋਨ ਯੋਜਨਾ 2025। ਪੰਜਾਬ ਸਰਕਾਰ ਨੇ ਬੱਕਰੀ ਪਾਲਣ ਲੋਨ ਪੰਜਾਬ 2025 ਯੋਜਨਾ ਸ਼ੁਰੂ ਕੀਤੀ ਹੈ, ਜਿਸ ਦਾ ਮਕਸਦ ਕਿਸਾਨਾਂ ਅਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਆਤਮ ਰੋਜ਼ਗਾਰ ਲਈ ਪ੍ਰੋਤਸਾਹਿਤ ਕਰਨਾ ਹੈ। ਇਸ ਯੋਜਨਾ ਦੇ ਤਹਿਤ ਕਿਸਾਨਾਂ ਨੂੰ 10 ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਹੈ ਅਤੇ ਸਰਕਾਰ ਵੱਲੋਂ 50 ਤੋਂ 90% ਤੱਕ ਦੀ ਸਬਸਿਡੀ ਦਿੱਤੀ ਜਾ ਰਹੀ ਹੈ। ਯੋਜਨਾ ਦਾ ਮਕਸਦ ਪਸ਼ੂ ਪਾਲਣ ਨੂੰ ਵਧਾਵਾ ਦੇਣਾ, ਪਿੰਡਾਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਪ੍ਰਦਾਨ ਕਰਨਾ, ਕਿਸਾਨਾਂ ਦੀ ਆਮਦਨ ਵਿੱਚ ਵਾਧਾ ਕਰਨਾ, ਬੱਕਰੀ ਪਾਲਣ ਰਾਹੀਂ ਮਾਸ ਅਤੇ ਦੁੱਧ ਦੀ ਉਤਪਾਦਨ ਵਧਾਉਣਾ। ਬੈਂਕ ਵਿੱਚ ਸਬਸਿਡੀ ਜਾਣਕਾਰੀ। ਇਹ ਲੋਨ ਹੇਠ ਲਿਖੇ ਬੈਂਕਾਂ ਦੁਆਰਾ ਦਿੱਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਸਟੇਟ ਬੈਂਕ ਆਫ ਇੰਡੀਆ, ਦੂਜੇ ਨੰਬਰ 'ਤੇ ਪੰਜਾਬ ਨੈਸ਼ਨਲ ਬੈਂਕ, ਤੀਜੇ ਨੰਬਰ 'ਤੇ ਬੈਂਕ ਆਫ ਬੜੌਦਾ, ਚੌਥੇ ਨੰਬਰ 'ਤੇ ਪੰਜਾਬ ਗ੍ਰਾਮੀਣ ਬੈਂਕ, ਪੰਜਵੇਂ ਨੰਬਰ 'ਤੇ ਕੋਆਪਰੇਟਿਵ ਬੈਂਕ, ਛੇਵੇਂ ਨੰਬਰ 'ਤੇ ਨਾਬਾਰਡ ਅਸਿਸਟਡ ਬੈਂਕ। ਜੇ ਤੁਸੀਂ ਇਹਨਾਂ ਬੈਂਕਾਂ ਦੇ ਨਾਲ ਸੰਬੰਧਿਤ ਰੱਖਦੇ ਹੋ ਤਾਂ ਤੁਸੀਂ ਇਹਨਾਂ ਬੈਂਕਾਂ ਦੇ ਅੰਦਰ ਜਾ ਕੇ ਬੱਕਰੀ ਪਾਲਣ 'ਤੇ ਲੋਨ ਕਰਵਾ ਸਕਦੇ ਹੋ। ਇਸ ਲੋਨ ਦੇ ਉੱਪਰ ਸਬਸਿਡੀ ਦਰ ਕੀ ਰਹੇਗੀ? ਸਭ ਤੋਂ ਪਹਿਲਾਂ ਆਉਂਦੇ ਨੇ ਆਮ ਕਿਸਾਨ। ਆਮ ਕਿਸਾਨਾਂ ਲਈ 50%, ਦੂਜੇ ਨੰਬਰ 'ਤੇ ਮਹਿਲਾ ਉਮੀਦਵਾਰ ਲਈ 75%, ਐਸਸੀ ਤੇ ਐਸਟੀ ਵਰਗ ਲਈ 90%। ਐਲੀਜੀਬਿਲਟੀ ਕੀ ਹੋਵੇਗੀ, ਮਤਲਬ ਕਿ ਕਿਹੜੇ ਲੋਕ ਇਸ ਲੋਨ ਨੂੰ ਪ੍ਰਾਪਤ ਕਰ ਸਕਦੇ ਹਨ? ਉਮਰ ਘੱਟੋ ਘੱਟ 18 ਸਾਲ ਦੀ ਹੋਣੀ ਚਾਹੀਦੀ ਹੈ, ਪੰਜਾਬ ਦਾ ਸਥਾਈ ਨਿਵਾਸੀ ਹੋਵੇ, ਬੱਕਰੀ ਪਾਲਣ ਦੀ ਟ੍ਰੇਨਿੰਗ ਲੈਣੀ ਲਾਜ਼ਮੀ ਹੈ, ਕ੍ਰੈਡਿਟ ਰਿਕਾਰਡ ਸਾਫ਼ ਹੋਣਾ ਚਾਹੀਦਾ ਹੈ, ਬੱਕਰੀ ਫਾਰਮ ਲਈ ਜ਼ਮੀਨ ਜਾਂ ਲੀਜ਼ ਕੀਤੀ ਜਗ੍ਹਾ ਹੋਣੀ ਚਾਹੀਦੀ ਹੈ। ਲੋੜੀਂਦੇ ਦਸਤਾਵੇਜ਼, ਕਿਹੜੇ ਕਿਹੜੇ ਦਸਤਾਵੇਜ਼ਾਂ ਦੀ ਲੋੜ ਪਵੇਗੀ? ਸਭ ਤੋਂ ਪਹਿਲਾਂ ਆਧਾਰ ਕਾਰਡ, ਫਿਰ ਪੈਨ ਕਾਰਡ, ਰਿਹਾਇਸ਼ ਪ੍ਰਮਾਣ ਪੱਤਰ, ਜਾਤੀ ਪ੍ਰਮਾਣ ਪੱਤਰ, ਬੈਂਕ ਪਾਸਬੁੱਕ ਜਾਂ ਸਟੇਟਮੈਂਟ, ਜ਼ਮੀਨ ਦੇ ਕਾਗਜ਼ ਜਾਂ lease agreement, passport size photo, mobile number। ਅਰਜ਼ੀ ਦੇਣ ਦੀ ਪ੍ਰਕਿਰਿਆ: ਨੇੜਲੇ ਬੈਂਕ ਵਿੱਚ ਜਾ ਕੇ ਬੱਕਰੀ ਪਾਲਣ ਲੋਨ ਪੰਜਾਬ 2025 ਫਾਰਮ ਲਵੋ। ਸਾਰੇ ਦਸਤਾਵੇਜ਼ ਜੋੜ ਕੇ ਅਰਜ਼ੀ ਜਮ੍ਹਾਂ ਕਰੋ। ਗੋਟ ਫਾਰਮਿੰਗ ਪ੍ਰੋਜੈਕਟ ਰਿਪੋਰਟ ਤਿਆਰ ਕਰੋ। ਬੈਂਕ ਪ੍ਰਮਾਣਿਤ ਕਰਨ ਤੋਂ ਬਾਅਦ ਲੋਨ ਜਾਰੀ ਕਰੇਗਾ। ਬੱਕਰੀ ਪਾਲਣ ਦੇ ਫਾਇਦੇ ਕੀ ਹਨ? ਘੱਟ ਪੂੰਜੀ ਨਾਲ ਕਾਰੋਬਾਰ ਸ਼ੁਰੂ ਹੋ ਸਕਦਾ ਹੈ। ਬੱਕਰੀਆਂ ਦਾ ਦੁੱਧ ਸਿਹਤ ਲਈ ਲਾਭਦਾਇਕ ਹੈ। ਮਾਸ ਅਤੇ ਖਾਲ ਦੀ ਮੰਗ ਵੱਧਦੀ ਜਾ ਰਹੀ ਹੈ। ਛੋਟੇ ਕਿਸਾਨਾਂ ਲਈ ਵਾਧੂ ਆਮਦਨ ਦਾ ਸਾਧਨ। ਮਹਿਲਾਵਾਂ ਲਈ ਘਰੇਲੂ ਰੋਜ਼ਗਾਰ ਦਾ ਚੰਗਾ ਮੌਕਾ।